ਪੁਤਲਾ ਜਲਾਇਆ ਗਿਆ, ਉਹਦੇ ਬਾਰੇ ਤੁਹਾਡਾ ਕੀ?
ਪੰਜਾਬ ਸਰਕਾਰ ਦੇ ਵਿੱਚ ਬੀਜੇਪੀ ਦੇ ਜਿੰਨੇ ਮੰਤਰੀ ਨੇ, ਉਹ ਸਾਰੇ ਭ੍ਰਿਸ਼ਟ ਸਾਬਤ ਹੋ ਚੁੱਕੇ ਨੇ। ਕਿਸੇ ਤੇ ਚਾਰਜ ਲੱਗ ਗਿਆ, ਕਿਸੇ ਤੇ ਆਰੋਪ ਲੱਗ ਗਿਆ, ਕਿਸੇ ਨੂੰ ਪੁਲਿਸ ਨੇ ਅਰੈਸਟ ਕਰ ਲਿਆ। ਔਰ ਹੁਣ ਜਿਹੜਾ ਤੀਕਸ਼ਣ ਸੂਦ, ਜਿਹਨੂੰ ਦੁਬਾਰਾ ਹੁਣ ਅਸਤੀਫਾ ਲੈਣ ਤੋਂ ਬਾਅਦ ਲੋਕਲ ਬਾਡੀ ਮੰਤਰੀ ਬਣਾਇਆ, ਉਹਦੇ ਆਪਣੇ ਸਬਆਰਡੀਨੇਟ ਨੇ, ਜਿਹੜਾ ਉਹਦੇ ਨਾਲ ਡਿਸਟ੍ਰਿਕਟ ਫੋਰੈਸਟ ਅਫਸਰ ਰਿਹਾ ਔਰ ਹੁਣ ਡੀਐਫਓ ਤੋਂ ਵੀ ਉੱਪਰਲੀ ਪੋਸਟ ਤੇ ਹੈ, ਉਹਨੇ ਇਲਜ਼ਾਮ ਲਾਏ ਨੇ ਕਿ ਇਹਨੇ ਕਰਪਸ਼ਨ ਕੀਤੀ ਹੈ। ਦੋ ਲੱਖ ਦਰਖਤ ਜੰਗਲਾਤ ਮਹਿਕਮੇ ਦਾ ਮੰਤਰੀ ਹੁੰਦਿਆਂ ਇਹਨੇ ਨਜਾਇਜ਼ ਵਢਵਾ ਦਿੱਤੇ ਨੇ ਔਰ ਜਿੰਨਾ ਖਰਚ ਕੀਤਾ ਉਹਦਾ ਕੋਈ ਹਿਸਾਬ ਨਹੀਂ, ਔਰ ਹੋਰ ਕਈ ਤਰ੍ਹਾਂ ਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ, ਕਰਪਸ਼ਨ ਦੇ ਇਲਜ਼ਾਮ ਇੱਥੇ ਲਾਏ ਨੇ। ਔਰ ਅਸੀਂ ਇਹ ਮੰਗ ਕੀਤੀ ਹੈ, ਪੁਤਲਾ ਜਲਾਇਆ ਤੀਕਸ਼ਣ ਸੂਦ ਦਾ, ਕਿ ਉਹਨੂੰ ਕੋਈ ਹੱਕ ਨਹੀਂ ਹੈਗਾ ਸਰਕਾਰ 'ਚ ਬਣੇ ਰਹਿਣ ਦਾ ਔਰ ਉਹਨੂੰ ਅਸਤੀਫਾ ਦੇਣਾ ਚਾਹੀਦਾ। ਜੇ ਉਹ ਅਸਤੀਫਾ ਨਹੀਂ ਦਿੰਦਾ, ਕਾਂਗਰਸ ਇਸ ਭ੍ਰਿਸ਼ਟ ਮੰਤਰੀ ਔਰ ਬਾਕੀ ਭ੍ਰਿਸ਼ਟ ਮੰਤਰੀਆਂ ਦੇ ਖਿਲਾਫ ਜ਼ਬਰਦਸਤ ਅੰਦੋਲਨ ਕਰੇਗੀ, ਐਜੀਟੇਸ਼ਨ ਕਰੇਗੀ ਔਰ ਭ੍ਰਿਸ਼ਟਾਚਾਰ ਨੂੰ ਪੂਰੀ ਤਰ੍ਹਾਂ ਨੰਗਾ ਕੀਤਾ ਜਾਏਗਾ। ਔਰ ਭ੍ਰਿਸ਼ਟ ਮੰਤਰੀਆਂ ਨੂੰ, ਚਾਹੇ ਉਹ ਮੁੱਖ ਮੰਤਰੀ ਹੋਏ, ਚਾਹੇ ਉਹ ਡਿਪਟੀ ਚੀਫ MINISTER ਹੋਏ, ਚਾਹੇ ਉਹ ਮੰਤਰੀ ਹੋਏ, ਉਹਨੂੰ ਗੱਦੀ ਤੇ ਨਹੀਂ ਰਹਿਣ ਦਿੱਤਾ ਜਾਏਗਾ।